ਚਿਰਾਂ ਤੋਂ ਜ਼ੋਰ ਲੱਗਾ ਹੋਇਆ ਸੀ ਗੁਰੂ ਨਾਨਕ ਦੇ ਸਿਧਾਂਤ ਨੂੰ ਤੋੜਨ ਦਾ। ਅਸੀਂ ਇਸ ਧਰਮ ਦਾ ਬੇੜਾ ਗਰਕ ਛੇਤੀ ਕਰ ਚੁੱਕੇ ਹਾਂ, ਇਹ ਅਸੀਂ ਦਾਅਵਾ ਕਰ ਰਹੇ ਹਾਂ। ਸ਼ੂਦਰ ਜਾਤਾਂ ਸਾਡੇ ਤੋਂ ਦੂਰ ਵੀ ਜੇ ਹੋਈਆਂ ਨੇ ਨਾ, ਤਾਂ ਇਹ ਇਹਨਾਂ ਬੰਤਾ ਸੋਂ ਧੁੰਮੇ ਵਰਗੇ ਬੰਦਿਆਂ ਦੇ ਕਰਕੇ ਹੋਈਆਂ ਨੇ। ਇਹ ਨਾਨਕਸਰੀਆ ਜਿਹੜਾ ਤੁਹਾਡੇ ਸਾਹਮਣੇ ਐਡਮਿਟ ਕਰਕੇ ਗਿਆ ਵੀ ਅਸੀਂ 11 ਸਾਲ ਪਹਿਲਾਂ ਇੱਥੇ ਲਿਖਿਆ ਹੋਇਆ ਸੀ ਵੀ ਸ਼ੂਦਰਾਂ ਦੇ ਭਾਂਡੇ ਵੱਖਰੇ। ਜੇ 11 ਸਾਲ ਪਹਿਲਾਂ ਲਿਖਿਆ ਹੋਇਆ ਸੀ ਤੇ ਫਿਰ ਜਿਹੜੇ ਤੁਹਾਡੇ ਇੱਥੇ ਜਿੰਨੇ ਮਹਾਂਪੁਰਖ ਹੋਏ ਆ ਅੱਜ ਤੋਂ 11 ਸਾਲ ਪਹਿਲਾਂ, ਉਹ ਸਾਰੇ ਮਨਮੁਖ ਨੇ, ਉਹਨਾਂ ਨੂੰ ਤੁਸੀਂ ਬ੍ਰਹਮ ਗਿਆਨੀ ਸੱਦ ਰਹੇ ਹੋ। ਇਹਨਾਂ ਸਾਧਾਂ ਕਰਕੇ, ਕੋਝੀ ਮੱਤ ਵਾਲਿਆਂ ਕਰਕੇ ਜਿਹੜੇ 35 ਮਹਾਂਪੁਰਖ ਆ ਨਾ, ਜਿੱਦਾਂ ਹੁਣ ਰਵਿਦਾਸੀ ਭਾਈਚਾਰਾ ਨਾਰਾਜ਼ ਹੋ ਗਿਆ ਵੀ ਸਾਡੇ ਗੁਰੂ ਦਾ ਦਿਨ ਨਹੀਂ ਮਨਾਉਂਦੇ, ਨਾਮ ਦੂਜੇ ਕਬੀਰ ਸਾਹਿਬ ਵਾਲੇ ਨਾਰਾਜ਼ ਹੋ ਗਏ, ਨਾਮਦੇਵ ਵਾਲੇ ਨਾਰਾਜ਼ ਹੋ ਗਏ। ਉਹ ਭਾਜੀ ਸਾਡੇ ਨਾਲ ਕਾਹਦਾ ਨਾਰਾਜ਼ ਹੁੰਦੇ ਹੋ ਭਰਾਵੋ, ਇੱਥੇ ਤਾਂ ਦਸਾਂ ਗੁਰੂਆਂ ਦੇ ਵੀ ਨਹੀਂ ਮਨਾਏ ਜਾਂਦੇ।
ਜਿਹੜੀ ਵਰਨ ਵਿਵਸਥਾ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲੇ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਨੇ ਚੋਟ ਮਾਰੀ ਆ, ਮੰਨੂ ਦੀ ਧੌਣ ਤੇ ਗੋਡਾ ਰੱਖਿਆ।
ਬਿਲਕੁਲ।
ਇਹਨਾਂ ਨੇ ਕੀ ਕੀਤਾ, ਉਹ ਮੰਨੂ ਨੂੰ welcome ਕਰ ਦਿੱਤਾ ਵੀ ਮੰਨੂ ਤੂੰ ਸਾਡੇ ਆ ਜਾ, ਅਸੀਂ ਤੈਨੂੰ, ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ, ਸਾਡਾ ਗੁਰੂ ਮੰਨੂ ਆ।
ਬਦਲਾਅ ਕਰਨ ਵਾਲੀਆਂ ਜਿਹੜੀਆਂ ਧਿਰਾਂ ਹੁੰਦੀਆਂ ਨਾ, ਉਹ ਬੜੀਆਂ ਚਾਤਰ ਤੇ ਸ਼ੈਤਾਨ ਹੁੰਦੀਆਂ। ਜਿਵੇਂ ਕੱਲ ਦੇ ਪ੍ਰੋਗਰਾਮ ਦੇ ਵਿੱਚ ਭਾਜੀ ਬੜੀ ਡਿਵੈਲਪਮੈਂਟ ਹੋਈ ਆ ਆਪਣੀ ਮੱਤ ਵਿੱਚ, ਮੈਨੂੰ ਮੇਰੇ ਚ ਹੋਈ ਆ ਵੀ ਜਿਹੜੀ ਗੱਲ ਕਵੀ ਸੰਤੋਖ ਸਿੰਘ ਕਹਿ ਰਿਹਾ, ਜਿਹੜੀ ਗੱਲ ਬਚਿੱਤਰ ਨਾਟਕ ਕਹਿ ਰਿਹਾ, ਹਨਾ ਜੀ, ਉਹੀ ਗੱਲ ਜਿਹੜੀ ਆ ਉਹ ਲਗਭਗ ਸਤਯੁਗ ਦੀ ਗੱਲ ਕਹੀ ਹੋਈ ਮੁੜ ਕੇ ਕਲਯੁਗ ਵਿੱਚ
ਸੰਤੋਖ ਸਿੰਘ ਕਹਿ ਰਿਹਾ,
ਸੰਤੋਖ ਸਿੰਘ ਕਹਿ ਰਿਹਾ। ਉੱਥੇ ਕਾਲਕਾ ਦੀ ਆਰਾਧਨਾ ਹੋ ਰਹੀ ਆ ਤੇ ਉਹਨੂੰ ਚੁੰਮ ਚੱਟ ਕੇ ਉਹਨੂੰ ਸਾਰੇ ਸ਼ਸਤਰ ਦੇ ਕੇ ਭੇਜ ਰਹੀ ਆ ਦੇਵੀ, ਹਨਾ ਜੀ। ਤੁਸੀਂ ਇਹ ਦੇਖੋ ਵੀ ਜਦੋਂ ਉਹ ਇਹ ਧਿਰ ਸਥਾਪਿਤ ਨਹੀਂ ਹੋ ਸਕੀ, ਚਿਰਾਂ ਤੋਂ ਜ਼ੋਰ ਲੱਗਾ ਹੋਇਆ ਸੀ ਗੁਰੂ ਨਾਨਕ ਦੇ ਸਿਧਾਂਤ ਨੂੰ ਤੋੜਨ ਦਾ।
ਬਿਲਕੁਲ।
ਫਿਰ ਉਹ ਬਲਦੀ ਤੇ ਜਿਹੜਾ ਤੇਲ ਪਾਇਆ ਨਾ ਸੰਤੋਖ ਸਿੰਘ ਨੇ ਤੇ ਬਾਕੀ ਗ੍ਰੰਥ ਰਚਣ ਵਾਲਿਆਂ ਨੇ, ਉਹ ਸਾਨੂੰ ਈਸਾਈ ਮਤ ਵਾਲੇ ਪਾਸਿਓਂ ਤੋਂ, ਹਿੰਦੂ ਮਤ ਲੋਕਾਂ ਤੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਨਵੀਆਂ ਚੱਲ ਪੈਂਦੀਆਂ ਨੇ ਮੱਤਾਂ ਵਿੱਚ, ਹਨਾ। ਇਸੇ ਤਰ੍ਹਾਂ ਮੁਸਲਮਾਨ ਕੁਰਾਨ ਨੂੰ ਛੱਡ ਕੇ ਸ਼ਰੀਅਤ ਨੂੰ ਮੰਗਣ ਲੱਗ ਪਏ। ਕੁਰਾਨ ਦੇ ਵਿੱਚ ਵੀ ਚੰਗੀਆਂ ਗੱਲਾਂ, ਸੱਚਾਈ ਹੈਗੀ ਆ ਭਾਜੀ, ਜਿਹੜੀ ਗਲਤ ਗੱਲ ਕਿਤੇ ਵੀ ਲਿਖੀ ਹੋਵੇ ਉਹ ਗਲਤੀ ਰਹਿਣੀ ਆ। ਠੀਕ ਹੈ ਨਾ ਜੀ। ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਰਾਗਮਾਲਾ ਪਾਉਣ ਦਾ ਕੋਝਾ, ਮਤਲਬ ਦੁੱਧ ਦੇ ਵਿੱਚ ਕਾਂਜੀ ਪਾਉਣ ਦਾ ਕੋਝਾ ਯਤਨ ਕੀਤਾ ਗਿਆ, ਕੋਝਾ ਯਤਨ, ਬਿਲਕੁਲ ਬਿਲਕੁਲ ਕੋਈ ਦਲੀਲ ਕੋਈ ਇੱਥੇ ਕੰਮ ਹੀ ਨਹੀਂ ਕਰਦੀ। ਪਰ ਕਿਉਂਕਿ ਉਹ ਧਿਰ ਜਿਹੜੀ ਆ, ਜਿਹੜੀ ਉਹ ਗੱਲ ਵੀਰ ਜੀ ਕੈਨੇਡਾ ਵਾਲੇ ਦੱਸ ਕੇ ਗਏ ਆ, ਅਸੀਂ ਉਹ ਗੱਲ ਦੇ ਵਿੱਚ ਆਪਣੇ ਆਪ ਨੂੰ ਡੋਬ ਚੁੱਕੇ ਹਾਂ।
ਅਸੀਂ ਇਸ ਧਰਮ ਦਾ ਬੇੜਾ ਗਰਕ ਛੇਤੀ ਕਰ ਚੁੱਕੇ ਹਾਂ। ਇਹ ਅਸੀਂ ਦਾਅਵਾ ਕਰ ਰਹੇ ਹਾਂ ਵੀ ਜੋ ਕੁਝ ਪ੍ਰੈਕਟਿਸ ਹੋ ਰਹੀ ਆ ਘਰਾਂ 'ਚ, ਗੁਰਦੁਆਰਿਆਂ 'ਚ, ਡੇਰਿਆਂ ਦਾ ਤਾਂ ਬੇੜਾ ਗਰਕ ਆ ਨਾ ਬਿਲਕੁਲ ਹੀ। ਉਹਨਾਂ ਦਾ ਤਾਂ ਭਾਜੀ ਕੋਈ ਮਤਲਬ ਹੀ ਨਹੀਂ ਨਾ। ਜਿਵੇਂ ਤੁਸੀਂ ਦੱਸਿਆ, ਬਾਬਾ ਭਾਜੀ ਨੇ ਬਹੁਤ ਵਧੀਆ ਗੱਲ ਕੀਤੀ ਆ Jagmohan Singh ਨੇ, ਵੀ ਜੇ ਗੁਰੂ ਪਾਤਸ਼ਾਹ ਦੇ ਦਿਨ ਮਨਾਉਣੇ ਸ਼ੁਰੂ ਕਰ ਦਿੱਤੇ, ਜੇ ਲੋਕਾਂ ਨੂੰ ਗੁਰੂ ਪਾਤਸ਼ਾਹ ਦੇ ਦਿਨ ਚੇਤੇ ਹੋ ਗਏ, ਤੇ ਘੁੰਮਣ ਵਾਲੇ ਬਾਬੇ ਦੀ, ਨੀਲੇ ਪਰਨੇ, ਨੀਲਾ ਲੱਕ ਬੰਨੇ ਵਾਲੇ ਦੀ, ਨਾਮਧਾਰੀਏ ਦੀ, ਹੋਰਨਾਂ ਦੇ ਦਿਨ ਫੇਰ ਰਾਲੇ ਸਾਹਿਬ ਵਾਲੇ ਦੇ ਦਿਨ ਚੇਤੇ ਨਹੀਂ ਰਹਿਣੇ ਜੇ ਗੁਰੂ ਪਾਤਸ਼ਾਹ ਦੇ ਦਿਨ ਮਨਾਉਣ ਲੱਗ ਪਏ ਆਪਾਂ। ਹਾਂਜੀ, ਤੇ ਇਸ ਕਰਕੇ ਇਹ ਜਿਹੜਾ, ਹਾਂਜੀ ਭਾਜੀ, ਮੈਂ ਗੱਲ ਮੁਕਾ ਹੀ ਦੇਣ ਲੱਗਾ ਭਾਜੀ।
12 ਮਹੀਨੇ ਆ ਤੇ 35 ਮਹਾਂਪੁਰਖ ਆ, ਤੇ ਨਾਲ ਚਾਰ ਗੁਰੂ ਸਾਹਿਬ ਲਾ ਲਓ ਹੋਰ ਆਪਣੇ 10 ਗੁਰੂ ਜੀ ਆਪਾਂ ਜਿਹਨਾਂ ਦੀ ਬਾਣੀ ਆ, 35 ਮਹਾਂਪੁਰਖਾਂ ਦੀ ਬਾਣੀ ਆ, ਠੀਕ ਹੈ ਨਾ, 6 ਗੁਰੂਆਂ ਦੀ ਬਾਣੀ ਆ ਨਾ, ਮਤਲਬ ਮੈਂ ਕਹਿੰਦਾ ਬਈ ਤੇ ਉਹ ਜਿਹੜੇ 4 ਗੁਰੂ ਸਾਹਿਬ ਹੋਰ ਆ ਜਿਹਨਾਂ ਦੀ ਬਾਣੀ ਨਹੀਂ ਆ, ਉਹਨਾਂ ਦੇ ਪ੍ਰਕਾਸ਼ ਪੁਰਬ 35 ਤੇ 4 39 ਹੋ ਗਿਆ ਭਾਜੀ।
6 ਗੁਰੂ, ਹਾਂਜੀ ਹਾਂਜੀ ਹਾਂਜੀ
39 ਮਹੀਨੇ 12 ਆ, ਹਰ ਮਹੀਨੇ 2 ਗੁਰੂ ਪਾਤਸ਼ਾਹ ਦਾ ਕੁਛ ਨਾ ਫੇ ਗੁਰੂ ਗ੍ਰੰਥ ਸਾਹਿਬ ਦਾ ਸਥਾਪਨਾ ਦਿਵਸ ਆ, ਗੁਰੂ ਪਾਤਸ਼ਾਹ ਦੇ ਸਾਰੇ 35 ਮਹਾਂਪੁਰਖ ਦੇ ਜੋਤੀ ਜੋਤ ਦਿਵਸ ਆ, ਤੇ ਇਹ ਤਾਂ ਲੱਭਣੇ ਨਹੀਂ ਸਾਧ ਕਿਤੇ ਪੂਰੇ ਸਾਲ ਦੇ ਵਿੱਚ ਤੁਹਾਨੂੰ ਵੀ ਕਿਸੇ ਬਾਬੇ ਦੀ ਵਰਸੀ ਮਨਾਈਏ।
ਇਹਦੇ ਵਿੱਚ ਹੋਰ ਗੱਲ ਵੀ ਇੱਕ ਭਾਜੀ, ਇਸ ਕਾਰਨ ਕਰਕੇ ਇਹਨਾਂ ਸਾਧਾਂ ਦੇ ਜਿਹੜੇ ਬਰਸੀਆਂ ਤੇ ਉਹਨਾਂ ਦੇ ਹੁਣ ਤਾਂ ਜਨਮ ਦਿਨ ਵੀ ਮਨਾਉਣ ਲੱਗ ਪਏ ਭਾਜੀ, ਹੁਣ ਤਾਂ ਉਦੋਂ ਵੀ ਗੱਲ ਲੰਘ ਗਈ, ਬਰਥਡੇ ਵੀ ਮਨਾਉਣ ਲੱਗ ਪਏ ਆ। ਅੱਛਾ, ਇਹਨਾਂ ਸਾਧਾਂ, ਇਹਨਾਂ ਮਤਲਬ ਸਾਧਾਂ ਕਰਕੇ, ਕੋਝੀ ਮੱਤ ਵਾਲਿਆਂ ਕਰਕੇ ਜਿਹੜੇ 35 ਮਹਾਂਪੁਰਖ ਆ ਨਾ, ਜਿੱਦਾਂ ਹੁਣ ਰਵਿਦਾਸੀ ਭਾਈਚਾਰਾ ਨਾਰਾਜ਼ ਹੋ ਗਿਆ ਵੀ ਸਾਡੇ ਗੁਰੂ ਦਾ ਦਿਨ ਨਹੀਂ ਮਨਾਉਂਦੇ, ਨਾਮ ਦੂਜੇ ਕਬੀਰ ਸਾਹਿਬ ਵਾਲੇ ਨਾਰਾਜ਼ ਹੋ ਗਏ, ਨਾਮਦੇਵ ਵਾਲੇ ਨਾਰਾਜ਼ ਹੋ ਗਏ। ਉਹ ਭਾਜੀ ਸਾਡੇ ਨਾਲ ਕਾਹਦਾ ਨਾਰਾਜ਼ ਹੁੰਦੇ ਹੋ ਭਰਾਵੋ, ਇੱਥੇ ਤਾਂ ਦਸਾਂ ਗੁਰੂਆਂ ਦੇ ਵੀ ਨਹੀਂ ਮਨਾਏ ਜਾਂਦੇ।
ਬਿਲਕੁਲ,
ਇੱਥੇ ਤਾਂ ਦਸਾਂ ਗੁਰੂਆਂ ਤਾਂ ਤੁਸੀਂ ਨਾਰਾਜ਼ ਹੋਵੋ ਜੇ ਇਹ ਜਿਹੜੀ ਕੌਮ ਜਿਹੜੀ ਵਿਪਰਵਾਦ ਦੇ ਹੱਥ 'ਚ ਖੇਡ ਰਹੀ ਆ, ਔਰ ਇਹ ਦਿਨ ਜਿਹੜੀਆਂ ਇਹ ਸਾਰੀਆਂ ਜਿਹੜੀਆਂ ਅਖੌਤੀ ਸ਼ੂਦਰ ਜਾਤਾਂ ਸਾਡੇ ਤੋਂ ਦੂਰ ਵੀ ਜੇ ਹੋਈਆਂ ਨੇ ਨਾ, ਤੋ ਇਹ ਇਹਨਾਂ ਬੰਤਾ ਸੋਂ ਧੁੰਮੇ ਵਰਗੇ ਬੰਦਿਆਂ ਦੇ ਕਰਕੇ ਹੋਈਆਂ ਨੇ। ਇਹ ਨਾਨਕਸਰੀਆ ਜਿਹੜਾ ਤੁਹਾਡੇ ਸਾਹਮਣੇ ਐਡਮਿਟ ਕਰਕੇ ਗਿਆ ਵੀ ਅਸੀਂ 11 ਸਾਲ ਪਹਿਲਾਂ ਇੱਥੇ ਲਿਖਿਆ ਹੋਇਆ ਸੀ ਵੀ ਸ਼ੂਦਰਾਂ ਦੇ ਭਾਂਡੇ ਵੱਖਰੇ। ਜੇ 11 ਸਾਲ ਪਹਿਲਾਂ ਲਿਖਿਆ ਹੋਇਆ ਸੀ ਤੇ ਫਿਰ ਜਿਹੜੇ ਤੁਹਾਡੇ ਇੱਥੇ ਜਿੰਨੇ ਮਹਾਂਪੁਰਖ ਹੋਏ ਆ ਅੱਜ ਤੋਂ 11 ਸਾਲ ਪਹਿਲਾਂ, ਉਹ ਸਾਰੇ ਮਨਮੁਖ ਨੇ, ਉਹਨਾਂ ਨੂੰ ਤੁਸੀਂ ਬ੍ਰਹਮ ਗਿਆਨੀ ਸੱਦ ਰਹੇ ਹੋ।
ਉਹ ਭਾਜੀ ਉਹ ਸਾਰੇ ਅੰਧ ਗਿਆਨੀ ਕਹਿ ਸਕਦੇ ਹੋ, ਅੰਧ ਗਿਆਨੀ, ਗਿਆਨ ਬ੍ਰਹਮ ਗਿਆਨੀ ਨਹੀਂ, ਅੰਧ ਗਿਆਨੀ ਹੋਏ ਸਾਰੇ ਉਹ।
ਅੰਧ ਗਿਆਨੀ, ਬਿਲਕੁਲ ਹਾਂਜੀ ਹਾਂਜੀ।
ਜਿਹੜਾ ਬੰਦਾ ਕੋਈ ਵੀ ਅੱਜ ਦੀ ਤਰੀਕ ਦੇ ਵਿੱਚ ਵੀ ਜਿਹੜਾ ਵੀ ਬੰਦਾ ਆਪਣੇ ਡੇਰੇ ਤੇ, ਚਾਹੇ ਸੁਰ ਸਿੰਘ ਵਾਲੇ ਆ ਚਾਹੇ ਕੋਈ ਵੀ ਆ, ਜਿਹੜਾ ਵੀ ਜਾਤ ਪਾਤ ਨੂੰ ਉੱਪਰ ਰੱਖ ਕੇ ਗੱਲ ਕਰਦਾ, ਪਹਿਲੀ ਗੱਲ ਆ ਉਹ ਅੰਧ ਗਿਆਨੀ। ਦੂਜੀ ਗੱਲ ਜਿਹੜੀ ਵਰਨ ਵਿਵਸਥਾ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਹਿਲੇ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਨੇ ਚੋਟ ਮਾਰੀ ਆ, ਮੰਨੂ ਦੀ ਧੌਣ ਤੇ ਗੋਡਾ ਰੱਖਿਆ।
ਬਿਲਕੁਲ।
ਇਹਨਾਂ ਨੇ ਕੀ ਕੀਤਾ, ਉਹ ਮੰਨੂ ਨੂੰ welcome ਕਰ ਦਿੱਤਾ ਵੀ ਮੰਨੂ ਤੂੰ ਸਾਡੇ ਆ ਜਾ, ਅਸੀਂ ਤੈਨੂੰ, ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ, ਸਾਡਾ ਗੁਰੂ ਮੰਨੂ ਆ, ਮੰਨੂ ਦੇ ਕਹੇ ਤੇ ਅਸੀਂ ਜਾਤ ਪਾਤ ਵਰਨ ਵਿਵਸਥਾ ਹੀ ਮੰਨਣੀ ਆ। ਇਹ ਮੰਨੂ ਦੇ ਸਿੱਖ ਆ, ਇਹ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਪਾਤਸ਼ਾਹ ਜਾਂ 35 ਮਹਾਂਪੁਰਖਾਂ ਦੇ ਸਿੱਖ ਨਹੀਂ ਇਹ ਲੋਕ। ਹਾਂਜੀ ਭਾਜੀ ਜੀ,
ਇਹ ਇਸ ਗੱਲ ਤੇ ਵਿਚਿੱਤਰ ਨਾਟਕ ਮੋਹਰ ਲਾ ਰਿਹਾ ਵੀ ਛਤਰੀ ਕੋ ਪੂਤ ਹੂੰ ਬਾਹਮਣ ਕੋ ਨਾਹੀ, ਮਨੂ ਦੇ ਉੱਤੇ ਮੋਹਰ ਲਾ ਰਿਹਾ ਉਹ।